ਤੁਸੀਂ ਦੇਖ ਰਹੇ ਹੋ 24 ਪੰਜਾਬ ਨਿਊ ਚੈਨਲ ਨੂੰ ਫਤੇਗੜ ਚੂੜੀਆਂ ਲੋਧੀ ਨੰਗਲ ਦੇ ਨਜ਼ਦੀਕ ਪੈਟਰੋਲ ਪੰਪ ਦੇ ਨਜ਼ਦੀਕ ਬਾਪਰ ਇੱਕ ਭੈਣ ਖਾਸਾ ਜਿਹਦੇ ਵਿੱਚ ਕੀ ਸੜਕ ਖਾਸ ਵਿੱਚ 6 ਉਹਨਾਂ ਪਰ ਟਰੱਕ ਪਲਟ ਗਿਆ ਜਿਸ ਨਾਲ ਟਰੱਕ ਡਰਾਈਵਰ ਚਗਵੀ ਹੋ ਗਿਆ ਹੈ ਸਿਬਾਂ ਦੇ ਭਾਰੀ ਬਰਵਾਦੀ ਹੋ ਗਈ ਹੈ ਮੌਕੇ ਦੇਖਣ ਹੱਥ ਤੇ ਬਾਂਗੜ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਹੈ ਮੌਕੇ ਤੇ ਬਲਸ ਵੀ ਪਹੁੰਚ ਗਈ ਹੈ ਮਾਮਲਾ ਜਾਂਚ ਸ਼ੁਰੂ ਕਰ ਦਿੱਤੀ ਗਿਆ ਟਰੱਕ ਡਰਾਈਵਰ ਦੇ ਮਾਲ ਕਸ਼ਮੀਰ ਸਿੰਘ ਪਤਨੀ ਪਰਮਜੀਤ ਕੌਰ ਰਿਸ਼ਤੇਦਾਰ ਅਨਜੀਤ ਕੀ ਟਰੱਕ ਡਰਾਈਵਰ ਮੇਜਰ ਸਿੰਘ ਨੇ ਦੱਸਿਆ ਕਿ 5 ਦਿਨ ਪਹਿਲਾਂ ਉਹ ਸ਼ਿਰੀ ਨਗਰ ਤੋਂ ਸੂਪਰ ਦਾ ਸੇਵ ਦਾ ਭਰਿਆ ਪੇਟੀਆਂ ਨਾਲ ਭਰਿਆ ਟਰੱਕ ਲੁਧਿਆਣਾ ਨੂੰ ਲੈ ਕੇ ਭਰੇ ਸਨ ਰਸਤੇ 'ਚ ਟਰੱਕ ਦਾ ਗੇਅਰ ਬਾਕਸ ਖਰਾਬ ਹੋ ਗਿਆ ਜਿਸ ਦੇ ਕਾਰਨ ਠੀਕ ਕਰਵਾਉਣ ਲਈ ਜਨਾਲਾ ਜਾ ਰਹੇ ਸਨ ਜਦੋਂ ਫਤੇਗੜ ਚੂੜੀ ਦੇ ਨੇੜੇ ਦੀ ਖਲੋਦੀ ਨੰਗਲ ਪਹੁੰਚੇ ਤਾਂ ਅਚਾਨਕ ਟਰੱਕ ਦਾ ਸੰਤੁਲਨ ਵਿਗੜਨ ਕਾਰਨ ਟਰੱਕ ਫੈਦੇ 'ਚ ਟਕਰਾ ਗਿਆ ਜਿਸ ਦੇ ਕਾਰਨ ਖੇੜਾ ਝੋਨੇ ਦੀ ਫਸਲ ਵਿੱਚ ਡਿੱਗ ਗਿਆ ਜਿਸ ਕਾਰਨ ਟਰੱਕ ਦੇ ਸੇਵ ਦੀਆਂ ਪੇਟੀਆਂ ਦੇ ਭਾਰੀ ਨੁਕਸਾਨ ਹੋਇਆ ਟਰੱਕ ਡਰਾਈਵਰ ਨੇ ਨਜ਼ਦੀਕ ਡੇਰੇਵਾਲ ਨੂੰ ਮੁਸ਼ਕਲਾਂ ਨਾਲ ਬਾਹਰ ਕੱਢ ਅਤੇ ਜਿਸ ਨੂੰ ਮੱਲਮ ਪੱਟੀ ਮੀਰ ਸਿੰਘ ਜੀ ਪਤਾ ਨਹੀਂ ਕਿਸ ਨੀ ਚੇ ਜੀ ਤੁਹਾਡੀ ਗੱਡੀ ਦਾ ਇੱਥੇ ਐਕਸੀਡੈਂਟ ਹੋਇਆ ਕਾਫੀ ਜਿਹੜਾ ਦਾ ਨੁਕਸਾਨ ਹੋ ਗਿਆ ਗੱਡੀ ਦਾ ਵੀ ਨੁਕਸਾਨ ਹੋਇਆ ਜਿਹੜਾ ਲੋਡ ਸੇ ਸੀ ਜਾ ਕੇ ਉਹਦਾ ਵੀ ਕਾਫੀ ਨੁਕਸਾਨ ਹੋਇਆ ਤੇ ਇਸ ਤਰ੍ਹਾਂ ਇਹ ਹਾਸਾ ਵਾਪਰੇ ਪਤਾ ਲਗਾ ਭਗਵਾਨ ਲਗਾ ਨਹੀਂ ਤੇ ਪਿੰਡੋਂ ਫੋਨ ਕਰਦੇ ਫੇਰ ਨਹੀਂ ਆਏ ਇਹ ਕਿਹੜੇ ਪਿੰਡ ਦੀ ਗੱਡੀ ਹੈ ਇਹ ਬਰੜਾ ਆਦੋਂ ਇਹ ਬਟਾਲਾ ਨਹੀਂ ਦੀ ਨਹੀਂ ਬਰੜਾ ਪੈਂਦਾ ਇਹ ਇ ਨਾਲੇ ਅਕੇ ਇਹ ਹੋਰ ਗੱਡੀ ਬੱਲੜਵਾ ਚਲੀ ਹੀ ਜਾਂਦੇ ਨਹੀਂ ਇਹਨੇ ਲੁਧਿਆਣੇ ਜਾਣੇ ਗੱਡੀ ਦਾ ਕੰਮ ਕਰਾ ਦਿੱਤੀ ਥੋੜਾ ਜਿਹਾ ਤਰਾ ਗੱਡੀ ਆ ਇਹ ਤਾਂ ਗੇਰ ਦਾ ਕੰਮ ਕਰਾਇਆ ਸੀ ਨਾ ਗੇਰ ਮਿਤਰੀ ਕੋਲ ਕਹਿੰਦਾ ਮੈਂ ਉਹਨੂੰ ਦਿਖਾਉਣਾ ਹੋਰ ਜਿਹਨੂੰ ਦਿਖਾਉਣਾ ਪਹਿਲੇ ਕੋਈ ਨਹੀਂ ਪਤਾ ਲਗਾ ਕਿਸ ਤਰ੍ਹਾਂ ਇਹ ਹੋਇਆ ਵਾ ਇਹ ਨਹੀਂ ਪਤਾ ਲਗਾ ਸਾਨੂੰ ਫੋਨ ਗਿਆ ਤੇ ਫੇਰ ਸਾਨੂੰ ਪਤਾ ਲੱਗਾ ਇਹ ਵੀ ਦਸੋ ਦਸ ਗਾਂਵਾਂ ਦੀਆਂ ਫੋਨ ਕੀਤੇ ਤੇ ਫੇਰ ਸਾਨੂੰ ਪਤਾ ਲੱਗਾ ਡਰਾਈਵਰ ਕਿੱਥੋਂ ਦਾ ਡਰਾਈਵਰ ਕੋਲ ਲੜਕਾ ਮਿਲ ਆਇਆ ਹਾਂਜੀ ਸੱਟਾਂ ਲੱਗੀਆਂ ਸੱਟਾਂ ਲੱਗੀਆਂ ਗਿਆ ਹੁਣ ਲੱਗਦੇ ਨੇ ਤਰਾ ਤੇ ਇਹ ਲੁਧਿਆਣੇ ਕਿਹੜੀ ਕੰਪਨੀ ਦਾ ਸੀ ਆ ਇਹ ਪਤਾ ਨਹੀਂ ਹੁਣ ਮੁੰਡੇ ਨੂੰ ਪਤਾ ਕਿਹੜੀ ਕੰਪਨੀ ਆ ਲਗਿਆ ਹੂੰ ਕੰਪਨੀ ਲਗਿਆ ਪਰ ਹਮ ਹੋਰੀ ਕਿ ਨਹੀਂ ਹੋਈ ਕਈ ਧੱਕੇ ਨਾਲ ਜਦੋਂ ਨੇ ਫੋਨ ਕੀਤਾ ਮੈਂ ਆਉਂ ਚਲੇ ਆਵਾ ਤੇ ਮੈਂ ਤੁਹਾਡੇ ਘਰ ਲੜ ਕੇ ਹੜਨ ਕੀਤਾ ਹਾਂਜੀ ਮੈਜਰ ਮਨੇ ਫੋਨ ਕੀਤਾ ਮੈਂ ਆ ਚਲੇ ਆਵਾ ਤੇ ਬੇਟੀ ਦਾ ਕੰਮ ਕਰਾ ਰ ਮੈਂ ਤੜਕੇ ਜਾਣਾ ਚਾਹ ਰ ਜੀ ਫਿਰ ਫਿਰ ਕੋ ਫੋਨ ਤੇ ਬੰਦ ਹੋ ਗਏ ਫੋਨ ਜਿਹ ਨਾਲੇ ਅਸੀਂ ਆਣ ਕੇ ਲੈ ਪਿੰਡ ਨੂੰ ਆਉਂਦੇ ਸੀ ਇਹ ਕਿਹੜਾ ਪਿੰਡ ਸਾਡੇ ਬੱਲੜ ਵਾਲੀ ਦੇ ਜਿਹ ਨਾਲੇ ਆਏ ਸਾਂ ਇਹ ਜਿਹ ਨਾਲੇ ਦੇ ਲੱਗਿਆ ਹਾਂਜੀ ਜਿਹ ਨਾਲੇ ਇਹ ਆ ਗਾ ਜੀ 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 ਦੇ ਆ ਰਹੇ ਰੋਡ ਤੇ ਹਾਂ ਜੀ ਜੋ ਫੋਨ ਬੰਦ ਆ ਗਿਆ ਤੇ ਤੁਹਾਨੂੰ ਹਾਂ ਫਿਰ ਫੋਨ ਕਰਕੇ ਦੱਸਿਆ ਗਾਂਝ ਦਾ ਫੋਨ ਰਿਆ ਉਹਦਾ ਮੁੰਡਾ ਡਰਾਈਵਰ ਦੇ ਗਾਂ ਗਾਂਝ ਗਾਂ ਫੋਨ ਕਰ ਦਿੱਤਾ ਫਿਰ ਸਾਨੂੰ ਪਤਾ ਲੱਗ ਗਿਆ ਕਿੰਨਾ ਕੁ ਨੁਕਸਾਨ ਹੋਇਆ ਸਾਹਤ ਬਹੁਤ ਜ਼ਿਆਦਾ ਹੋਇਆ ਗੱਡੀ ਆਉਂਦੀ ਸ਼ਿਰਨਗਰ ਤੋਂ ਤੇ ਸੁੱਪਰ ਤੋਂ ਭਰ ਕੇ ਆ ਰਹੀ ਹੈ ਸਾਡੇ ਰਿਸ਼ਤੇਦਾਰਾਂ ਦੀ ਹੈ ਤੇ ਅੱਜ 5 ਦਿਨ ਅੱਜ ਤੋਂ ਪਹਿਲਾਂ ਗੱਡੀ ਆ ਰਹੀ ਹੈ ਬਿਲਕੁਲ ਠੀਕ ਠਾਕ ਪਿੱਛੇ ਆ ਰਹੀ ਹੈ ਗੱਡੀ ਦੇ ਗੇਅਰ ਦਾ ਕੰਮ ਹੋਣਾ ਵਾਲਾ ਹੀ ਮੁੰਡੇ ਡਰਾਈਵਰ ਨੇ ਮੇਜਰ ਨੇ ਕਿਹਾ ਵੀ ਗੱਡੀ ਦਾ ਹੀ ਨਾਲੋਂ ਕੰਮ ਕਰਵਾ ਲਈਏ ਸਾਨੂੰ ਲਾਗੇ ਅਜ ਨਾਲਾ ਲਾਗੇ ਪੈਂਦਾ ਆਪਾਂ ਕੰਮ ਕਰਵਾਈ ਦਾ ਗੱਡੀਆਂ ਦਾ ਉੱਥੇ ਉੱਥੇ ਗੱਡੀ ਦਾ ਕੰਮ ਕਰਵਾ ਰਿਆ ਤੇ ਫਰੇ ਗੜ ਦੇ ਲਾਗੇ ਪਿੱਛੇ ਆਣ ਕੇ ਚਲਦੀ ਚਲਦੀ ਗੱਡੀ ਸਪੈਡੇ ਚ ਵੱਜੀ ਆ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਮੇਰਾ ਨਾਮ ਰਣਜੀਤ ਸਿੰਘ ਆਪਣਾ ਲਾਗੇ ਘਰ ਜਿੱਥੇ ਗੱਡੀ ਪਲਟੀ ਆ ਤੇ ਆਪਣਾ ਬਚਾ ਵੀਰ ਦਾ ਵੀ ਹਸਪਤਾਲ ਲੈ ਕੇ ਹਮੋਕੇ ਲਈ ਆ ਕੇ ਟਰੈਕਟਰ ਨਾਲ ਵੀਰ ਨੂੰ ਵਿਚੋਂ ਕੱਢਦਾ ਸੀ ਮਾਲਾ ਕੋਈ ਜਿਆਦਾ ਸੱਟ ਨਹੀਂ ਤੇ ਵਿਚ ਵਿੱਚ ਫਸ ਗਿਆ ਸੀ ਹਾਂਜੀ ਵਿਚ ਫਸ ਗਿਆ ਸੀ ਮਤਲਬ ਉਹ ਸਟੀering ਦੇ ਪੈਰਲ ਤਾਂ ਆ ਗਿਆ ਸੀ ਵਿੱਚ ਗੱਡੀ ਵਗੋਂ ਸਾਰੀ ਦੇਖੋ ਟੁੱਟੀ ਆ ਤੇ ਮੌਕੇ ਦੇ ਸਾਬ ਹਣੇ ਆਏ ਪੁਲਿਸ ਮਲਾ ਜੇ ਮਾ ਆਪਣੇ ਇਹ ਉਹ ਹਾਂ ਇੱਥੇ ਮਜੂਦ ਨੇ ਮਤਲਬ ਕੋਈ ਇੱਥੋਂ ਚੀਜ਼ ਨਹੀਂ ਕਿਸੇ ਨੇ ਛੜੀ ਕੋਈ ਕਿਸੇ ਤੱਕ ਨਹੀਂ ਗਿਆ ਬਾਕੀ ਸਿਆਣੇ ਹੋ ਗਿਆ ਜੀ ਹਾਂਜੀ ਨਹੀਂ ਪਹਿਲਾਂ ਵੱਡੀ ਗੱਲ ਕੋਈ ਨਹੀਂ ਆ ਅੱਛਾ ਕਿਸੇ ਨੇ ਕਿਸੇ ਨੇ ਕੋਈ ਨਹੀਂ ਕੋਈ ਕੋਈ ਦਿੱਕਤ ਵਾਲੀ ਗੱਲ ਨਹੀਂ ਬਾਕੀ ਮਲਾਮ ਸਾਹਿਬ ਹੋਂਦੇ ਇੱਥੇ ਕੋਲ ਬੈਠੇ ਨੇ ਤੇ ਕੋਈ ਦਿੱਕਤ ਵਾਲੀ ਗੱਲ ਨਹੀਂ ਮੇਜਰ ਟਿੰਗ ਨਾ ਆ ਮੇਰਾ ਤੇ ਨੋਟਰੀ ਨਾਲ ਤਾਂ ਲੈ ਕੇ ਹੁੰਦਾ ਪਰ ਤੋਂ ਰੋਜ਼ ਤੋਂ ਟੂਮਨ ਲੈ ਕੇ ਚੱਲਿਆ ਕੜ ਬਾਈ ਤੋਂ ਬਹੁਤ ਤੇ ਗੱਡੀ ਮੈਂ ਚੱਲਿਆ ਸੀ ਬਠਾਨ ਕੋਡ ਨਾਲ ਨੂੰ ਉੱਥੇ ਮੇਰੀ ਗੱਡੀ ਦਾ ਗੇਅਰ 2 ਜਿਹੜੇ ਗੇਅਰੇ ਕੰਮ ਨਹੀਂ ਕਰਦੇ ਪਏ ਪੰਜਵਾਂ ਤੇ ਚੌਥਾ ਜਿਹੜਾ ਕੰਮ ਨਹੀਂ ਕਰਦੇ ਪਏ ਉਧਰ ਮੈਂ ਤੀਜੇ ਚਾਹੁੰਦਾ ਤਾਂ ਸਲੋ ਸਲੋ ਚ ਆਉਂਦਾ ਪਿਆ ਤੇ ਅਚਾਨਕ ਹੀ ਨਾਲ ਤਾਂ ਬ੍ਰੇਕ ਦਾ ਜਿਹੜਾ ਸਪੇਰਿੰਗ ਦਾ ਹੁੰਦਾ ਹੈ ਨਾ ਉਹ ਕੰਮ ਨਹੀਂ ਕੀਤਾ ਉਹਨੇ ਤੇ ਕਮਾਉਂਦਾ ਕਮਾਉਂਦਾ ਇਧਰ ਦਰਦ ਤੇ ਜਾਣ ਕੇ ਲੱਗ ਗਈ ਹੈ ਜੀ ਤੇ ਬਾਕੀ ਚੱਲੋ ਇਹਨਾਂ ਪਿੰਡ ਵਾਲਿਆਂ ਨੇ ਬਹੁਤ ਮਦਦ ਕੀਤੀ ਹੈ ਟਾਇਰ ਫਿਰ ਮੈਨੂੰ ਕੱਢ ਲਿਆ ਜਿਨਾ ਕੱਢਦੇ ਤੇ ਘਰ ਕੋਈ ਕੁਝ ਵੀ ਹੋ ਸਕਦਾ ਸੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਿ ਕਿੱਥੇ ਲੈ ਕੇ ਜਾਣੀ ਸੀ ਇਹ ਪਾਜੀ ਲੁਧਿਆਣੇ ਲੈ ਕੇ ਜਾਣਾ ਸੀ ਜਾਣਾ ਤੇ ਮੈਂ ਉਧਰ ਨਹੀਂ ਜਾਣਾ ਸੀ ਪਰ ਉਥੇ ਮਿਸਤਰੀ ਕਹਿੰਦੇ ਵੀ ਇਹ ਗੱਡੀ ਦਾ ਸੀ ਕੰਮ ਨਹੀਂ ਕਰਦੇ ਤੇ ਫਿਰ ਮੈਂ ਆਪਣਾ ਪਿੰਡ ਵਾਲੇ ਮਿਸਤਰੀ ਭਾਈ ਆ ਉਹਨੂੰ ਆ ਕੇ ਤਾਂ ਮੈਂ ਕਿਹਾ ਭਾਜੀ ਇੱਦਾਂ ਇਦਾਂ ਤੇ ਗੇਅਰ ਨਹੀਂ ਲੱਗਦੇ ਪਏ ਕਹਿੰਦਾ ਤੂੰ ਲੈ ਆ ਗੱਡੀ ਦਾ ਆਪਾਂ ਵੇਖ ਲੈਨੇ ਆ ਇੱਥੇ ਜੋ ਵੀ ਹੋਏਗਾ ਆਪਾਂ ਦਾ ਕੰਮ ਗੱਡੀ ਦਾ ਵੇਖਾਂਗੇ ਤੇ ਉਹ ਵੀ ਲੈ ਗਏ ਨਾਲੇ ਮੈਂ ਲੈ ਕੇ ਚੱਲਿਆ ਸੀ ਮੈਂ ਕਿਹਾ ਚਲੋ ਵੀ ਨਾਲੇ ਕੰਮ ਕਰਾ ਕੇ ਤੇ ਮੈਂ ਫਿਰ ਰਾ ਨੂੰ ਲੁਧਿਆਣੇ ਨੂੰ ਲੈ ਚਲਾਂਗਾ ਤੇ ਜਿੰਨਾ ਦਾ ਮਾਲ ਆ ਉਹਨਾਂ ਨੂੰ ਵਪਾਰੀਆਂ ਤੱਕ ਪਹੁੰਚਾਵਾਂਗਾ ਤੇ ਵਪਾਰੀਆਂ ਨੂੰ ਕਰਦਾ ਸੀ ਨਹੀਂ ਹੱਲੇ ਨਹੀਂ ਕੀਤਾ ਹੱਲੇ ਮੈਂ ਤੇ ਆ ਵੀ ਦੂਜੀ ਤੋਂ ਉੱਥੇ ਹੀ ਆ ਮੈਂ ਤੇ ਤੇ ਕੋਈ ਨੂੰ ਕਰਦੇ ਆ ਉਹਨਾਂ ਨੂੰ ਫੋਨ ਗੱਡੀ ਆਂਦੀ ਪਈ ਆ ਜਿਹੜਾ ਮਾਲ ਆ ਉਹਨਾਂ ਦਾ ਤੇ ਭੇਜ ਦਿਆਂ ਉਹਨਾਂ ਦਾ ਮਾਲ ਸਹੀ ਆ ਜਿਹੜਾ ਆ ਬਾਕੀ ਦੇ ਕਿੰਨੇ ਜੋ ਮਾਰਨ ਕਰਨਾ ਹੈ ਲੋਕੀਆ ਜੇ ਮੋਦਰੋਂ ਜੰਮੂ ਤੋਂ ਕਸ਼ਮੀਰ ਤੋਂ ਦਾ ਸੇਲ ਆ ਬਦੋੜ ਕਰਕੇ ਲੈ ਨਿੱ ਘਟ ਰੱਖਿਆ ਜ ਜਿਹਦੇ ਵਿੱਚ ਇੰਦਾ ਕਿਤੇ ਡਰਾਈਵਰ ਨੂੰ ਕਿਤੇ ਝੋਕ ਲੱਗ ਗਈ ਕਿਤੇ ਉਹਦੀ ਮੇਰੇ ਸਾਹਮਣੇ ਝੋਕ ਲੱਗ ਕੋ ਸਟੋਲਨ ਵਿਗੜਨ ਕਰਕੇ ਡਰਕਟ ਵਿੱਚ ਵੱਜ ਗਈ ਆ ਉਹਦੇ ਤੇ ਛੱਟ ਲੱਗ ਉਹਨੂੰ ਅਸੀਂ ਕੱਢ ਕੇ ਤੇ ਸਰਕਾਰੀ ਹਸਲ ਫਦੇਗਾ ਚੂੜੀਆਂ ਨਾਜਲੀ ਦਾਹ ਕਰਵਾ ਦਿੱਤਾ ਵਾ ਤੇ ਉਸ ਟਾਈਮ ਸਾਡੀ ਫੋਰਸ ਨੇ ਮੌਕੇ ਤੇ ਆ ਗਈ ਤੇ ਸੇਵ ਦੀਆਂ ਪੇਟੀਆਂ ਵਿੱਚੋਂ ਕੋਈ ਸੇਵ ਨਹੀਂ ਲਿਆ ਤੇ ਸੇਵ ਦੀਆਂ ਪੇਟੀਆਂ ਇੰਦਾ ਜਿੱਦਾਂ ਪਈਆਂ ਇੰਨਾਂ ਦੇ ਹਵਾਲੇ ਇਹਦੇ ਮੇਜਰਸ ਦੇ ਪਿਤਾ ਦੇ ਹਵਾਲੇ ਕਰ ਦਿੱਤੀਆਂ ਨੇ ਕਿ ਜਿਵੇਂ ਨਿੱਜਤਾ ਬਿਆਨ ਹੈ ਜਿਹੜੇ ਸਾਡਾ ਕਾਰਜ ਲਈ ਪੂਣੀ ਕਰਦੇ ਆਂ ਤੇ ਲਿਆਣ